ਵਾਹਿਗੁਰੂ ਜੀ, ਆਪਾਂ ਕੋਸ਼ਿਸ਼ ਕਰਦੇ ਆਂ ਉਹ ਉੱਪਰ ਜਿੱਥੋਂ ਪੱਥਰ ਸੁੱਟਿਆ ਸੀ, ਕਿੰਨੀ ਉਚਾਈ ਆ, ਤੇ ਉੱਥੇ ਤੱਕ ਜਾਣ ਦੀ ਕੋਸ਼ਿਸ਼ ਕਰਦੇ ਆਂ। ਬਾਕੀ ਦੇਖਦੇ ਆ, ਗੁਰੂ ਮਹਾਰਾਜ ਅੰਗ ਸੰਗ ਸਹਾਇਤਾ ਕਰੇ। ਲਓ ਜੀ, ਇੱਥੋਂ ਸ਼ੁਰੂ ਹੁੰਦਾ ਗੁਰਦੁਆਰਾ ਪੱਥਰ ਸਾਹਿਬ। ਆ ਇਸ ਟਾਈਮ ਤੇ ਤਪ ਬਾਬਾ ਨਾਨਕ ਜੀ, ਆ ਗੁਰਦੁਆਰਾ ਸਾਹਿਬ, ਲੰਗਰ ਹਾਲ, ਤੇ ਜਿੱਥੇ ਪੱਥਰ ਡਿੱਗਾ ਸੀ, ਆਹ ਸਾਹਮਣੇ ਜਿੱਥੇ ਇੱਥੇ ਪੱਥਰ ਗੁੰਬਦ ਆ, ਇੱਥੇ ਪੱਥਰ ਡਿੱਗਾ ਸੀ ਬਿਲਕੁਲ। ਉਹ ਉੱਪਰੋਂ ਤੁਹਾਨੂੰ ਦਿਖਾਉਣਾ ਵਾਂ। ਇਹ ਅਜੇ ਤਾਂ ਮੈਂ ਪੁੱਛਿਆ ਨਹੀਂ ਕਿ ਇਹਨੂੰ, ਵੈਸੇ ਹੋ ਸਕਦਾ ਆਰਮੀ ਵਾਲੇ ਮੈਨੂੰ ਮਨ੍ਹਾ ਵੀ ਕਰ ਸਕਦੇ, ਪਰ ਉੱਤੇ ਨਿਸ਼ਾਨ ਸਾਹਿਬ ਲੱਗਾ, ਜਿੱਥੇ ਨਿਸ਼ਾਨ ਸਾਹਿਬ ਲੱਗੇ ਉੱਥੇ ਖਾਲਸਾ ਜਾ ਸਕਦਾ ਵਾ। ਤੇ ਚਲੋ ਆਪਾਂ ਸ਼ੁਰੂ ਕਰਦੇ ਆਂ। ਵੀਡੀਓ ਲੰਬੀ ਹੋਈ ਨਹੀਂ, ਮੈਂ ਵਿੱਚੋਂ ਵਿੱਚੋਂ ਕੱਟ ਕੇ ਬਣਾਵਾਂਗਾ। ਦੇਖ ਸਕਦੇ ਤੁਸੀਂ, ਹੁਣ ਸਾਨੂੰ ਟਾਈਮ ਪਤਾ ਨਹੀਂ ਕਿੰਨਾ ਲੱਗਣਾ ਵਾ। ਇਹ ਆਹ ਹੁਣ ਆਪਾਂ ਤਾਂਹ ਨੂੰ ਚੜ੍ਹਦੇ ਜਾਂਦੇ ਆਂ। ਉਹ ਬਾਬੇ ਨਾਨਕ ਦੀ ਕੁਟੀਆ। ਹਾਂਜੀ, ਕੁਟੀਆ ਨਹੀਂ, ਇਹ ਬੋਰਡ ਹੀ ਆ, ਭੁਲੇਖਾ ਲੱਗਾ। ਇਹ ਆਪਾਂ ਕੋਸ਼ਿਸ਼ ਕਰਦੇ ਆਂ ਤਾਂਹ ਜਾਣ ਦੀ ਹੁਣ। ਬਾਬਾ ਨਾਨਕ ਖਾਲਸੇ ਦੇ ਨਿਸ਼ਾਨ ਲੱਗੇ ਆ, ਝੰਡੇ ਲੱਗੇ ਆ। ਇੱਥੋਂ ਆ ਦੇਖ ਸਕਦੇ ਆ, ਥੋੜ੍ਹਾ ਥੱਲੇ ਆ ਗਿਆ ਵਾ। ਉੱਪਰ ਨੂੰ ਜਾਂਦੇ ਆਂ ਆਪਾਂ। ਸਾਹ ਤੇ ਇੱਥੇ ਹੀ ਚੜ੍ਹਦਾ ਜਾਂਦਾ ਤੇ ਅਜੇ ਤਾਂ ਮੈਂ ਅੱਧਾ ਹੀ ਆਇਆ। ਵਾਹਿਗੁਰੂ ਨਾਨਕ ਦੇਵ ਜੀ, ਬਾਬਾ ਨਾਨਕ। ਪੌੜੀਆਂ ਦੀ ਗਿਣਤੀ ਆਉਂਦੀ ਆ ਤਾਂ ਕਰਾਂਗੇ, ਜਾਂਦੀ ਆ ਨਾ ਮੁਸ਼ਕਲ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਸਾਹ ਚੜ੍ਹ ਗਿਆ ਬੁਰੀ ਤਰ੍ਹਾਂ। ਇਹ ਅੱਧ ਕੁ ਜੇ ਤੱਕ ਅਸੀਂ ਅੱਧ ਚ ਨਹੀਂ ਆਏ, ਉਹ ਉੱਪਰ ਆ। ਚਲੋ ਚੱਲਦੇ ਆਂ ਵਾਹਿਗੁਰੂ ਦਾ ਨਾਮ ਲੈ ਕੇ। ਆਹ ਥੋੜ੍ਹੀ ਜਿਹੀ ਜਗ੍ਹਾ ਬਣਾਈ ਆ ਆਰਾਮ ਕਰਨ ਨੂੰ, ਥੋੜ੍ਹਾ ਆਰਾਮ ਕਰਕੇ ਚੱਲਦੇ ਆਂ। ਆ ਮੇਰੇ ਹਿਸਾਬ ਨਾਲ ਅੱਧ ਕੁ ਚ ਆਇਆ ਵਾਂ, ਅੱਧਾ ਉੱਤੇ ਜਾਣਾ ਅਜੇ। ਆ ਪੌੜੀਆਂ ਬਣੀਆਂ, ਥੋੜ੍ਹਾ ਆਰਾਮ ਕਰ ਲਈਏ 2 ਮਿੰਟ। ਆਹ ਦੇਖੋ ਜੀ, ਆਪਾਂ ਦੇਖ ਸਕਦੇ ਆਂ, ਬਿਲਕੁਲ ਆਹ ਜਿਹੜਾ ਪੱਥਰ ਪਿਆ ਵਾ, ਆਹ ਪੱਥਰ ਅਜੇ ਛੋਟਾ ਵਾ ਤੇ ਸੇਮ ਟੂ ਸੇਮ ਇਹੋ ਹੀ ਚੀਜ਼, ਇਹੋ ਹੀ ਆ ਬਜਰੀ, ਰੰਗ, ਕਲਰ, ਇਹ ਜਿਹੜਾ ਬਾਬੇ ਨਾਨਕ ਦੇ ਉੱਤੇ ਉਹ ਉੱਪਰੋਂ ਸੁੱਟਿਆ ਸੀ ਰਾਖਸ਼ ਨੇ, ਤੇ ਉਹ ਬਾਬਾ ਨਾਨਕ ਮੇਰੇ ਬੈਠੇ ਸੀ, ਉਹ ਜਿੱਥੇ ਗੁੰਬਦ ਦਿਖਾਈ ਦੇ ਰਿਹਾ। ਇਹ ਗੁੰਬਦ ਇਹ ਅੰਦਰ ਉਹ ਪੱਥਰ ਪਿਆ ਬਿਲਕੁਲ ਇਹਦੇ ਨਾਲ ਦਾ ਪੱਥਰ, ਜਿੱਥੇ ਬਾਬੇ ਨਾਨਕ, ਗੁਰੂ ਨਾਨਕ ਪਾਤਸ਼ਾਹ ਦੀ ਇੱਕ ਪਾਸਾ ਲੱਗਾ ਵਾ ਤੇ ਇਦਾਂ ਦਿਖਦਾ ਜਿੱਦਾਂ ਬੈਠੇ ਦਿਖਾਈ ਦਿੰਦੇ ਆ ਬੰਦਗੀ ਦੇ ਵਿੱਚ। ਆਹ ਗੁੰਬਦ ਆ ਤੇ ਇਹ ਹੁਣ ਆਰਮੀ ਦੇ ਅੰਡਰ ਵਾ ਤੇ ਟੂਰਿਸਟ ਵੀਜ਼ਾ, ਮਤਲਬ ਟੂਰਿਸਟ ਵਾਲੇ ਜਿਹੜੇ ਆ, ਉਹਨਾਂ ਨੂੰ ਇੱਕ ਸਟੇ ਮਿਲ ਜਾਂਦੀ ਆ, ਖਾਣਾ ਪੀਣਾ ਮਿਲ ਜਾਂਦਾ ਵਾ ਤੇ ਫਿਰ ਗਾਂਹ ਚੱਲ ਪੈਂਦੇ ਆ। ਇੱਕ ਜੀਵ ਜੰਤੂ ਦੇ ਦਰਸ਼ਨ ਹੋਏ ਆ। ਆਹ ਕੋਈ ਰੂਹ ਆ ਜੀ, ਤੇ ਬੜੇ ਪਿਆਰ ਨਾਲ ਇਹਨੇ ਦੇਖਿਆ, ਅਸੀਂ ਵੀ ਫਤਿਹ ਬੁਲਾਈ, ਅੱਗੇ ਚੱਲਦੇ ਆਂ। ਹੁਣ ਥੋੜ੍ਹਾ ਰਹਿ ਗਿਆ ਉੱਪਰ, ਉਹ ਉੱਪਰ ਸਾਹਮਣੇ ਇਹ ਆ ਪੌੜੀਆਂ ਵਾ। ਚੱਲਦੇ ਆਂ, ਚੱਲਦੇ ਆਂ। ਲਓ ਜੀ, ਧੰਨ ਗੁਰੂ ਨਾਨਕ ਪਾਤਸ਼ਾਹ ਨੇ ਕਿਰਪਾ ਕੀਤੀ ਆ, ਸਿਖਰ ਤੇ ਪਹੁੰਚ ਗਏ ਆਪਾਂ। ਆ ਦੂਸਰੇ ਪਾਸੇ ਵੀ ਬਹੁਤ ਵੱਡੇ ਪਹਾੜ ਆ, ਇਹਦੇ ਨਾਲ ਦਾ ਪੱਥਰ ਸੁੱਟਿਆ ਸੀ। ਉਹ ਨਿਸ਼ਾਨ ਸਾਹਿਬ ਲੱਗਾ। 2 ਮਿੰਟ ਆਰਾਮ ਕਰ ਲਈਏ। ਆਹ ਦੇਖੋ ਕਿੱਥੋਂ ਆਪਾਂ ਚੜ੍ਹ ਕੇ, ਉਹ ਗੱਡੀ ਲੱਗੀ। ਲਓ ਜੀ, ਵੀਡੀਓ ਕੱਟ ਕੱਟ ਕੇ ਬਣਾਈ ਆ, ਫੇਰ ਵੀ ਲੰਮੀ ਹੋ ਗਈ ਆ, ਮਾਫੀ ਮੰਗਦੇ ਆ। ਤੇ ਆਹ ਦੇਖੋ ਤੁਸੀਂ, ਆਹ ਉਹ ਜਗ੍ਹਾ ਗੁੰਬਦ ਆ ਜਿੱਥੇ ਉੱਥੇ ਪੱਥਰ ਗਿਰਿਆ ਸੀ। ਬਿਲਕੁਲ ਆਹ ਜਿਹੜਾ ਪੱਥਰ ਹੈ ਨਾ, ਆਹ ਬਿਲਕੁਲ ਉਹਦੇ ਸਾਹਮਣੇ ਪਿਆ ਵਾ ਵੱਡਾ। ਔਰ ਇਹਦੇ ਨਾਲ ਦੇ ਪੱਥਰ ਮੇਰੇ ਹਿਸਾਬ ਨਾਲ ਤਾਂ ਆਣ ਕੇ ਇੰਨੀ ਦੂਰ ਇਹ ਆ ਪਏ ਆ। ਆਹ ਜਿੱਥੇ ਨਿਸ਼ਾਨ ਸਾਹਿਬ ਲੱਗਾ ਵਾ, ਇੱਥੇ ਰਾਖਸ਼ ਰਹਿੰਦਾ ਹੁੰਦਾ ਸੀ। ਆਹ ਪਰਲੇ ਪਾਸੇ ਤੇ ਪਰਲੇ ਪਾਸੇ ਵੀ ਪਹਾੜ ਬੜੇ ਬੜੇ ਤਕੜੇ ਆ। ਇੱਥੋਂ ਪੱਥਰ ਸੁੱਟਿਆ ਸੀਗਾ ਥੱਲੇ ਤੇ ਉਹ ਬਿਲਕੁਲ ਜਿੱਥੇ ਗੁੰਬਦ ਆ, ਉੱਥੇ ਗਿਆ ਸੀ ਪੱਥਰ। ਉਹ ਪੱਥਰ ਅਜੇ ਵੀ ਵਿੱਚ ਪਿਆ ਵਾ ਤੇ ਉਹ ਪੱਥਰ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਿੱਦਾਂ ਬੰਦਗੀ ਦੇ ਵਿੱਚ ਬੈਠੇ ਸੀ, ਉਹ ਬੰਦਗੀ ਦੇ ਵਿੱਚ ਬੈਠੇ ਸਜਦਾ ਕਰਦਿਆਂ ਦੇ ਉਹਨਾਂ ਦੇ ਪੂਰੇ ਨਿਸ਼ਾਨ ਉਹ ਪੱਥਰ ਦੇ ਵਿੱਚ ਹੁਣ ਵੀ ਦੇਖੇ ਜਾ ਸਕਦੇ ਆ। ਮੈਂ ਵੀਡੀਓ ਪਾਊਂਗਾ ਪੱਥਰ ਦੀ। ਉਹ ਪੱਥਰ ਅੰਦਰ ਰੱਖਿਆ ਉਹਨਾਂ ਨੇ ਆਲੇ ਦੁਆਲੇ, ਮਤਲਬ ਕਵਰ ਕਰਕੇ, ਲੋਕੀ ਮੱਥਾ ਟੇਕਦੇ, ਸਜਦਾ ਕਰਦੇ ਆ। ਤੇ ਆਪਾਂ ਹੁਣ ਬਿਲਕੁਲ ਸਿਖਰ ਤੇ ਆ ਗਏ ਆ ਤੇ ਟਾਈਮ ਕਾਫੀ ਲੱਗ ਗਿਆ ਆਉਂਦਿਆਂ ਨੂੰ, ਕੱਟ ਕੱਟ ਕੇ ਵੀਡੀਓ ਪਾਈ, ਫਿਰ ਵੀ ਲੰਬੀ ਹੋ ਗਈ ਆ। ਤੇ ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਲਾਸਟ ਲੋਕਾਂ ਨੇ ਪਤਾ ਨਹੀਂ ਇੱਥੇ ਆਣ ਕੇ ਕੀ ਕੀ ਕੀਤਾ ਵਾ ਤੇ ਵੀਡੀਓ ਬਣ ਗਈ 5-6 ਮਿੰਟ ਦੀ। ਤੇ ਆਹ ਛੋਟੇ ਛੋਟੇ ਪੱਥਰ ਪੁੱਥਰ ਜਿਹੇ ਪਤਾ ਨਹੀਂ ਕਾਹਦੇ ਲਈ ਰੱਖੇ ਲੋਕਾਂ ਨੂੰ, ਇਹ ਨਹੀਂ ਪਤਾ। ਇਹ ਆਹ ਜਿਹੜਾ ਕੋਈ ਆਉਂਦਾ, ਆਹ ਰੂਹਾਂ ਵੀ ਵਿੱਚ ਤੁਰੀਆਂ ਫਿਰਦੀਆਂ ਇੱਥੇ ਥੱਲੇ। ਤੇ ਆਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ, ਆਹ ਦੇਖੋ, ਆਹ ਪਤਾ ਨਹੀਂ ਹੁਣ ਚੀਜ਼ ਕੀ ਬਣਾਈ ਆ।
ਤੇ ਦੇਖੋ ਦੇਖੀ, ਆਹ ਨਿਸ਼ਾਨ ਸਾਹਿਬ ਲੱਗਾ ਉੱਪਰ ਜਿਹੜਾ ਸਿਖਾ ਦੇ ਉੱਤੇ, ਥੱਲੇ ਗੁਰਦੁਆਰਾ। ਵੀਡੀਓ ਹੋ ਗਈ 6 ਮਿੰਟ ਦੀ। ਤੇ ਚਲੋ, ਅਸੀਂ ਨਿਸ਼ਾਨ ਸਾਹਿਬ ਨੂੰ ਸਜਦਾ ਕਰਦੇ ਹਾਂ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ। ਵਾਹਿਗੁਰੂ। ਲਓ ਜੀ, ਜਿਹੜੇ ਮੇਰੇ ਭਰਾ ਲੇਹ ਆਏ ਆ, ਚੰਗੀ ਗੱਲ ਆ, ਜਿਹੜੇ ਨਹੀਂ ਆਏ, ਉਹ 5-6 ਮਿੰਟ ਕੱਢ ਕੇ ਵੀਡੀਓ ਦੇਖ ਲੈਣ। ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੁਨੀਆ ਦੇ ਤਾਰਨਹਾਰ ਮਿਹਰ ਕਰਨਗੇ।